ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Jand Khalra ਪੇਜ ਨਾਲ। ਬਾਰਡਰ ਏਰੀਆ ਕਿਸਾਨ ਯੂਨੀਅਨ ਪੰਜਾਬ ਦੀ ਜੱਥੇਬੰਦੀ ਦੇ ਪੰਜਾਬ ਦੇ ਵਾਇਸ ਪ੍ਰਧਾਨ ਸੁਰਜੀਤ ਸਿੰਘ ਭੂਰਾ ਵੱਲੋਂ ਮੀਟਿੰਗ ਕੀਤੀ। ਇਹ ਮੀਟਿੰਗ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਖਾਲੜਾ ਦੇ ਜ਼ਿਲ੍ਹਾ ਸੈਕਟਰੀ ਸੁਖਜੀਤ ਸਿੰਘ ਖਾਲੜਾ ਦੇ ਗ੍ਰਹਿ ਵਿਖੇ ਹੋਈ। ਇਸ ਮੀਟਿੰਗ ਵਿੱਚ ਬਾਰਡਰ ਏਰੀਆ ਦੇ ਰਹਿੰਦੇ ਕਿਸਾਨਾਂ ਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਬਾਰੇ ਵਿਚਾਰ ਚਰਚਾ ਹੋਈ। ਇਸ ਮੀਟਿੰਗ ਵਿੱਚ ਜੱਥੇਬੰਦੀ ਦੇ ਵੱਖ-ਵੱਖ ਆਗੂ ਸਾਹਿਬਾਨ ਸਾਰੇ ਹਾਜ਼ਰ ਸਨ। ਇਸ ਮੌਕੇ ਜੱਥੇਬੰਦੀ ਦੇ ਆਗੂ ਸੁਰਜੀਤ ਸਿੰਘ ਭੂਰਾ ਨੇ ਕਿਸਾਨਾਂ ਬਾਰੇ ਕੀ ਕਿਹਾ, ਆਓ ਤੁਸੀਂ ਵੀ ਸੁਣਿਓ, ਜੁੜੇ ਰਹੋ ਪੇਜ ਨਾਲ। ਧੰਨਵਾਦ।
ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਉਹ ਜੱਥੇਬੰਦੀ ਦਾ ਤੇ ਕਿਹੜੇ ਸਬੰਧ ਵਿੱਚ ਮੀਟਿੰਗ ਕੀਤੀ ਗਈ ਹੈ?
ਮੇਰਾ ਨਾਮ ਜੀ ਸੁਰਜੀਤ ਸਿੰਘ ਭੂਰਾ ਵਾ ਤੇ ਮੈਂ ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਦਾ ਸੇਵਾਦਾਰ ਆ, ਪੰਜਾਬ ਵਾਇਸ ਪ੍ਰਧਾਨ। ਸੋ ਅੱਜ ਅਸੀਂ ਸੁਖਜੀਤ ਸਿੰਘ ਖਾਲੜਾ ਦੇ ਘਰੇ ਇੱਥੇ ਮੀਟਿੰਗ ਕੀਤੀ ਆ। ਸਾਰੇ ਆਪਣੇ ਸਾਡੇ ਜ਼ਿੰਮੇਵਾਰ ਵੀਰ ਸਾਰੇ ਇਕੱਠੇ ਨੇ ਹੋਏ ਆ। ਸੋ ਇਹ ਕੋਈ ਵੱਡੀ ਮੀਟਿੰਗ ਨਹੀਂ ਸੀ ਹੈਗੀ, ਪਰ ਇਹਦੇ ਵਿੱਚ ਨਾ ਇੱਕ ਚੀਜ਼ ਹੈਗੀ ਆ ਕਿ ਜਿਹੜੀਆਂ ਹੁਣ ਤਾਰਬੰਦੀ ਆ ਤੇ ਉੱਥੇ ਸੜਕ ਬਣ ਰਹੀ, ਚਲੋ ਤਾਰ ਉਦੋਂ ਇਹਨਾਂ ਨੇ ਗਲਤ ਤਰੀਕੇ ਨਾਲ ਲਾਤੀ, ਪਰ ਅੱਜ ਹੁਣ ਕੀ ਕਰ ਰਹੇ ਆ ਕਿ ਜਿਹੜਾ ਪਿੱਛੇ 14 ਫੁੱਟ, 22 ਫੁੱਟ ਰਸਤਾ ਵਾ, ਉੱਥੇ ਸੜਕ ਬਣਾਉਣੀ ਸ਼ੁਰੂ ਕਰਤੀ ਆ। ਸੋ ਅੱਜ ਇਹਨਾਂ ਵੀਰਾਂ ਨੇ ਸੱਦਿਆ ਸੀ ਕਿ ਉਹ ਪ੍ਰਕਿਰਿਆ ਦੇ ਵਿੱਚ ਆਪਾਂ ਉਹਨੂੰ ਡੱਕਿਆ ਜਾਵੇ। ਸੋ ਅਸੀਂ ਆਪਣੀ ਜਿਹੜੀ ਸਾਡੀ ਪੰਜਾਬ ਬਾਡੀ ਆ, ਸਾਡੇ ਪ੍ਰਧਾਨ ਆ ਸਰਦਾਰ ਰਘਬੀਰ ਸਿੰਘ ਭੰਗਾਲਾ ਜੀ, ਸੋ ਸਾਰੇ ਛਿਆਂ ਜ਼ਿਲ੍ਹਿਆਂ ਦੀ ਅਸੀਂ ਬਾਡੀ ਇੱਕ ਮੀਟਿੰਗ ਸੱਦਣ ਜਾ ਰਹੇ ਹਾਂ ਛੇਤੀ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਅਸੀਂ ਉਹ ਮੀਟਿੰਗ ਸੱਦ ਕੇ ਉਹਦੇ ਵਿੱਚ ਰਣਨੀਤੀ ਤੈਅ ਕਰਾਂਗੇ, ਕਿਉਂਕਿ ਸੜਕ ਤਾਂ ਅਸੀਂ ਬਣਨ ਨਹੀਂ ਦੇਣੀ ਜਿੱਥੇ ਸਾਨੂੰ ਪੈਸੇ ਨਹੀਂ ਮਿਲੇ, ਕਿਉਂਕਿ ਅੱਗੇ ਤਾਰ ਲੱਗ ਗਈ ਆ, 90 ਦੀ ਤਾਰ ਲੱਗੀ ਆ। ਸੋ ਇੱਕ ਦਹਾਕਾ ਹੋ ਗਿਆ, ਇਹਨਾਂ ਨੇ ਅਜੇ ਤੱਕ ਸਾਨੂੰ ਕੋਈ ਪੈਸਾ ਨਹੀਂ ਦਿੱਤਾ, ਕੋਰਟਾਂ 'ਚ ਧੱਕੇ ਖਾ ਰਹੇ ਹਾਂ। ਸੋ ਇਹਦੇ ਭਰਾਵਾਂ ਦੇ ਵਿਚਾਰਾਂ, ਬਾਕੀ ਮੀਟਿੰਗ ਕੀਤੀ ਨੂੰ ਕਾਫੀ ਸਮਾਂ ਹੋ ਗਿਆ ਸੀ। ਸੋ ਇਹਨਾਂ ਵੀਰਾਂ ਦਾ ਵਿਚਾਰ ਸੀ ਸਾਦੇ, ਕਹਿੰਦੇ ਆਪਾਂ ਮਿਲੀਏ, ਨਾਲੇ ਕੋਈ ਛੋਟੇ ਛੋਟੇ ਮੇਨ ਇਹ ਮਸਲਾ ਸੀ ਤੇ ਬਾਕੀ ਇਹਦੇ ਵਿੱਚ ਅਸੀਂ ਸਬੰਧ ਇਕੱਠੇ ਹੋ ਕੇ ਜਿਹੜੀ ਸੜਕ ਬਣਦੀ ਆ, ਉਹ ਜਿੱਥੇ ਵੀ ਛਿਆਂ ਜ਼ਿਲ੍ਹਿਆਂ 'ਚ ਬਣਦੀ ਆ, ਆਉਣ ਵਾਲੇ ਸਾਡੀ ਜਿਹੜੀ ਦਿਨਾਂ 'ਚ ਮੀਟਿੰਗ ਕਰਕੇ, ਇੱਕ ਪੰਜਾਬ ਲੈਵਲ ਦੀ ਮੀਟਿੰਗ ਕਰਕੇ ਅਸੀਂ ਉਹਨੂੰ ਕੋਰਟ 'ਚ ਜਾ ਕੇ ਚੈਲੰਜ ਕਰਨਾ ਕਿ ਜਾਂ ਉੱਦਾਂ ਉੱਚ ਅਧਿਕਾਰੀਆਂ ਨੂੰ ਮਿਲਣਾ, ਇਹ ਅਸੀਂ ਉਹ ਮੀਟਿੰਗ ਦੇ ਵਿੱਚ ਤੈਅ ਕਰਕੇ ਫਿਰ ਉਹ ਦੱਸਾਂਗੇ।
ਹੋਰ ਕੀ ਮੈਸੇਜ ਹੈ ਲੋਕਾਂ ਨੂੰ, ਆਮ ਜਨਤਾ ਨੂੰ, ਕਿ ਤੁਸੀਂ ਸਿਰਫ ਕਿਸਾਨ ਜੱਥੇਬੰਦੀਆਂ ਜਿਹੜੇ ਕਿਸਾਨੀ ਆ ਜੁੜੀਆਂ ਉਹੀ ਲੈ ਕੇ ਤੁਰਦੇ ਕਿ ਆਮ ਜਨਤਾ ਨੂੰ ਲੈ ਕੇ ਤੁਰਦੇ? ਤੇ ਤੁਹਾਡਾ ਅੱਜ ਤੱਕ ਇੰਨੀਆਂ ਪਾਰਟੀਆਂ ਤੁਹਾਡੀਆਂ ਜੱਥੇਬੰਦੀਆਂ ਬਣੀਆਂ, ਅੱਜ ਤੱਕ ਏਕਤਾ ਕਿਉਂ ਨਹੀਂ? ਤੁਹਾਨੂੰ ਹਰ ਵਾਰੀ ਧਰਨੇ ਕਿਉਂ ਲਾਉਣੇ ਪੈਂਦੇ?
ਇਹ ਜੀ ਧਰਨੇ ਜਿਹੜੇ ਲਵਾਉਂਦੇ ਤਾਂ ਉਹਨਾਂ ਨੂੰ ਪੁੱਛਿਆ ਜਾਵੇ, ਕਿਉਂਕਿ ਆਪੇ ਤਾਂ ਆਪਣਾ ਹੀ ਕਿਸਾਨ ਧਰਨਾ ਲਾਉਂਦਾ ਨਹੀਂਗਾ। ਬਾਕੀ ਰਹੀ ਗੱਲ, ਜਿਹੜਾ ਤੁਸੀਂ ਸਵਾਲ ਬਹੁਤ ਵਧੀਆ ਕੀਤਾ ਵਾ। ਪਿਛਲੇ ਸਮੇਂ ਦੇ ਵਿੱਚ ਇੱਕ ਐਮਐਲਏ ਸੀ, ਹੁਣ ਅੱਜ ਕੱਲ੍ਹ ਉਹ ਸਾਬਕਾ ਵਾ, ਤੇ ਉਹਨੇ ਇੱਥੇ ਪੋਹਵਿੰਡ ਸਾਹਿਬ ਹੀ ਆਪਣਾ ਅਰਦਾਸ ਗਲਤ ਕੀਤੀ ਸੀ। ਤੇ ਜਦੋਂ ਉਹਦਾ ਮੈਂ ਮੁੱਦਾ ਚੁੱਕਿਆ ਸੀ ਨਾ ਅਸੀਂ, ਤੇ ਮੈਨੂੰ ਬੜੇ ਪੰਚਾਂ ਸਰਪੰਚਾਂ ਦਾ ਫੋਨ ਆਇਆ ਕਿ ਜਿਹੜੀ ਯੂਨੀਅਨ ਆ, ਇਹ ਕਿਸਾਨੀ ਮੁੱਦੇ ਚੁੱਕਦੀ ਆ। ਪਰ ਮੈਂ ਉਦੋਂ ਇਹ ਜਵਾਬ ਦਿੱਤਾ, ਅੱਜ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਜਵਾਬ ਦੇਣਾ, ਕਿਸੇ ਕਾਨੂੰਨ ਦੇ ਕਿਸੇ ਧਾਰਾ, ਕਿਸੇ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਕਿ ਕਿਸਾਨ ਜਿਹੜਾ ਕਿਸਾਨ ਯੂਨੀਅਨ ਕੱਲੀ ਕਿਸਾਨੀ ਦੀ ਗੱਲ ਕਰੂਗਾ। ਸਾਡੀ ਬਾਰਡਰ ਕਿਸਾਨ ਯੂਨੀਅਨ ਆ, ਇਹਨੇ ਨੇ ਜਿੱਥੇ ਆ ਕੇ ਮਤਲਬ ਕਿਸੇ ਧਰਮ ਦੀ ਵੀ ਗੱਲ ਹੋਈ ਆ, ਕੋਈ ਬੇਅਦਬੀ, ਅਸੀਂ ਉਹਦੇ ਵਿੱਚ ਸੰਘਰਸ਼ ਕੀਤਾ। ਜੇ ਈਵਨ ਆਪਣਾ ਆ ਜਿਹੜਾ ਮੋਦੀ ਸਕੀਮ ਤੇ ਆਉਂਦੇ ਕਮਰਿਆਂ ਦੇ ਆ, ਸਾਡੀ ਯੂਨੀਅਨ ਨੇ ਉਹ ਮੁੱਦਾ ਚੁੱਕਿਆ, ਜਿਹਦੇ ਵਿੱਚ ਮੇਰੇ ਖੁਦ ਦੇ ਆਪਣੇ ਮੇਰੇ ਪੰਜ ਜੀ ਪਰਿਵਾਰਾਂ ਦੇ ਪਰਚੇ ਹੋਏ ਆ। ਨਾਲ ਮਨਜੀਤ ਸਿੰਘ ਆ, ਇਹ ਦੋ ਭਰਾ, ਇਹਨਾਂ ਦੇ 307 ਦੇ ਪਰਚੇ ਕੀਤੇ ਗਏ। ਉਹ ਕੋਈ ਸਾਡਾ ਕਿਸਾਨੀ ਸੰਘਰਸ਼ ਨਹੀਂ ਸੀ, ਪਰ ਉਹ ਸੰਘਰਸ਼ ਇਹ ਸੀ ਕਿ ਗਰੀਬਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਕਮਰੇ ਜਿਹੜੇ ਪੈਸੇ ਸੀ ਉਹ ਤਾਂ ਪੈਂਦੇ ਸੀ ਕਿ 10,000 ਵੱਢੀ ਦਿੱਤੀ ਜਾਵੇ। ਸੋ ਇਸ ਕਰਕੇ ਮੈਨੂੰ ਬੜਾ ਵਧੀਆ ਲੱਗਾ ਤੁਸੀਂ ਇਹ ਸਵਾਲ ਜਿਹੜਾ ਕੀਤਾ, ਕਿਉਂਕਿ ਕੋਈ ਵੀ ਯੂਨੀਅਨ ਆ, ਕੋਈ ਉਹਦਾ ਨਹੀਂ ਕਿ ਇਕੱਲੇ ਕਿਸਾਨ। ਹਾਂ, ਅਸੀਂ ਇੱਕ ਧਾਰਨਾ ਬਣਾ ਦਿੱਤੀ ਕਿ ਕਿਸਾਨ ਯੂਨੀਅਨ ਕਿਸਾਨੀ ਦੀ ਗੱਲ ਕਰੂ, ਸਿਆਸੀ ਪਾਰਟੀ ਸਿਆਸੀ ਦੀ ਗੱਲ। ਨਹੀਂ, ਇਹ ਜਿਹੜੀਆਂ ਯੂਨੀਅਨ ਆ, ਕੋਈ ਵੀ ਆ, ਇਹ ਸਾਂਝੇ ਮੁੱਦੇ ਚੁੱਕਦੀਆਂ ਨੇ। ਬਾਕੀ ਤੁਸੀਂ ਉਹਦਾ ਰਿਜ਼ਲਟ ਵੇਖ ਲਿਆ। ਜਿੱਥੇ ਜਿਹੜੀ ਤੁਸੀਂ ਗੱਲ ਧਰਨੇ ਲਾਉਣ ਦੀ ਗੱਲ ਕੀਤੀ ਆ, ਇਹ ਜਿਹੜੇ ਲਵਾਉਂਦੇ ਆ, ਇਹ ਸਵਾਲ ਉਹਨਾਂ ਦਾ ਬਣਦਾ, ਇਹ ਸਵਾਲ ਸਾਡਾ ਨਹੀਂ ਹੈਗਾ।
ਠੀਕ ਹੈ ਜੀ ਪ੍ਰਧਾਨ ਸਾਹਿਬ, ਧੰਨਵਾਦ।
ਬਹੁਤ ਬਹੁਤ ਧੰਨਵਾਦ।